ਇਹ ਘੁੱਗੂ ਲੁਧਿਆਣੇ ਵੱਜਦੇ ਆ, ਹੂਟਰ ਲੁਧਿਆਣੇ ਵੱਜਦੇ ਆ, ਕਿਉਂਕਿ ਜਿੰਨਾ ਲੁਧਿਆਣੇ ਦਾ ਸ- ਬੁੱਢੇ ਦਰਿਆ ਦਾ ਪਾਣੀ ਸੀ ਨਾ, ਸਾਰਾ ਉਹ ਬੈਕ ਫਲੋ ਵੱਜਿਆ ਉਹਦਾ ਤੇ ਸਾਰਾ ਪਾਣੀ ਪਿੱਛੇ ਮੁੜ ਕੇ ਲੁਧਿਆਣੇ ਬੁੱਢੇ ਦਰਿਆ ਦਾ ਪਾਣੀ ਕਿੱਥੇ ਵੜ ਗਿਆ? ਆ ਕੇ ਸ਼ਹਿਰ 'ਚ ਵੜ ਗਿਆ ਬਾਈ, ਲੋਕਾਂ ਦੇ ਘਰਾਂ 'ਚ ਵੜ ਗਿਆ। ਗੰਦਗੀ ਵਾਲਾ, ਜ਼ਹਿਰ ਵਾਲਾ, ਕੈਮੀਕਲ ਵਾਲਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ ਤੇ ਡੀਸੀ ਲੁਧਿਆਣਾ ਨੇ ਹੁਕਮ ਚਾੜਿਆ ਆ। ਸੁਣਿਓ, ਚਿੱਠੀ ਪੜ੍ਹ ਕੇ ਸੁਣਾਉਣਾ ਹੈ। ਐਡੀਸ਼ਨਲ ਕਮਿਸ਼ਨਰ ਨਗਰ ਨਿਗਮ ਲੁਧਿਆਣਾ ਨੇ ਆਪਣੇ ਪੱਤਰ ਨੰਬਰ ਇੰਨਾ ਇਹਨਾਂ ਦੇ ਵਿੱਚ ਅ, ਦਫ਼ਤਰਾਂ ਨੂੰ ਬੇਨਤੀ ਕੀਤੀ ਹੈ ਕੀਤੀ ਗਈ ਹੈ ਕਿ ਭਾਰੀ ਬਾਰਿਸ਼ ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਮ, ਵਧਣ ਕਰਕੇ ਐਸਟੀਪੀ ਵਿੱਚ ਰਿਵਰਸ ਫਲੋ ਆ ਰਿਹਾ ਹੈ, ਜਿਸ ਕਰਕੇ ਐਸਟੀਪੀ ਠੀਕ ਕੰਮ ਨਹੀਂ ਕਰ ਰਿਹਾ ਤੇ ਸ਼ਹਿਰ ਦੇ ਵਿੱਚ ਪਾਣੀ ਭਰਨ ਦਾ ਖਤਰਾ ਹੈ, ਸ਼ਹਿਰ ਵਾਸੀਆਂ ਨੂੰ ਡੁੱਬਣ ਦਾ ਜਾਂ ਮਰਨ ਦਾ ਖਤਰਾ ਹੈ। ਤੇ ਇਹਦੇ ਲਈ ਅਸੀਂ ਆਹ ਜਿਹੜੀਆਂ ਡਾਇੰਗ ਆ, ਡਾਈਂਗ ਇੰਡਸਟਰੀਆਂ ਨੇ, ਇਹਨਾਂ ਨੂੰ ਬੰਦ ਕਰ ਰਹੇ ਹਾਂ। ਕਿਹੜੀਆਂ ਕਿਹੜੀਆਂ ਜੀ? ਬਹਾਦਰ ਕੇ dyeing association Ludhiana, Tajpur road dyeing association Ludhiana, industrial area A ਅਤੇ ਮੋਤੀ ਨਗਰ, ਅ, ਅ, ਉਹ ਤਮਾਮ ਡਾਈਂਗ ਇੰਡਸਟਰੀ ਜੋ ਸਮਰਾਲਾ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਥਿਤ ਹਨ, ਫੋਕਲ ਪੁਆਇੰਟ ਏਰੀਏ ਵਿੱਚ ਸਥਿਤ ਡਾਈਂਗ ਕਲਸਟਰ, ਹੋਰ ਡਾਈਂਗ ਅਤੇ ਪ੍ਰਿੰਟਿੰਗ ਵਾਸ਼ਿੰਗ ਯੂਨਿਟ ਜਿਹੜੇ ਉਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਜ ਡੀਸੀ ਲੁਧਿਆਣਾ ਨੇ ਜਨਾਬ ਨੂੰ ਬੰਦ ਕਰਨ ਦੇ ਹੁਕਮ ਕਰ ਦਿੱਤੇ ਆ। ਹੱਦ ਹੋ ਗਈ, ਉਹ ਹੱਦ ਹੋ ਗਈ, ਲਾਹਨਤੀ ਉਹ ਤੁਹਾਡੇ, ਹੱਦ ਹੋ ਗਈ। ਓਏ ਅੱਜ ਲੁਧਿਆਣੇ ਸ਼ਹਿਰ 'ਚ ਕੈਮੀਕਲ ਵਾਲਾ, ਜ਼ਹਿਰ ਵਾਲਾ ਪਾਣੀ ਵੜ ਗਿਆ, ਉਹ ਘਰਾਂ 'ਚ ਪਾਣੀ ਵੜਿਆ ਤਾਂ ਨਾਲ ਹੀ ਨਾਲ ਡੀਸੀ ਨੇ ਡਾਈਂਗ ਇੰਡਸਟਰੀ, ਉਹ ਕਾਤਲ ਡਾਈਂਗਾਂ, ਉਹ ਡਾਈਂਗਾਂ ਵਾਲੇ ਕਾਤਲ ਲੁਟੇਰੇ ਜਿਨ੍ਹਾਂ ਦੇ ਖਿਲਾਫ ਅਸੀਂ ਮੋਰਚਾ ਖੋਲਿਆ ਤਿੰਨ ਦਸੰਬਰ ਨੂੰ, ਇੱਥੇ ਮੋਰਚਾ ਲਾਇਆ ਲੁਧਿਆਣੇ, ਇਕੱਠ ਕੀਤਾ ਸੀ ਵੀ ਬੁੱਢੇ ਦਰਿਆ ਨੂੰ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ ਉਹ ਰਾਜਸਥਾਨ ਤੱਕ ਦੇ ਲੋਕ ਮਾਰਤੇ ਬਾਈ, ਸਾਰਾ ਦੱਖਣੀ ਮਾਲਵਾ ਮਾਰਤਾ ਉਹਨਾਂ ਜ਼ਹਿਰਾਂ ਪਾ ਕੇ, ਪਾਣੀ 'ਚ ਕੈਮੀਕਲ ਪਾ ਕੇ ਡਾਈਂਗ ਇੰਡਸਟਰੀਆਂ ਨੇ। ਉਦੋਂ ਸਾਡੇ ਖਿਲਾਫ ਇਹ ਇੱਥੇ ਪ੍ਰਵਾਸੀਆਂ ਨੂੰ ਇਕੱਠੇ ਕਰ ਲਿਆ ਇਹਨਾਂ ਨੇ ਮਾਹੌਲ ਬਣਾਉਣ ਦੀ ਖਾਤਰ ਪੰਜਾਬ ਦੇ ਵਿੱਚ ਵੀ ਇੱਥੇ ਦੇਖੋ ਜੀ, ਇਹ ਤਾਂ ਟਕਰਾਅ ਚਾਹੁੰਦੇ ਨੇ। ਮੂਹਰੇ ਪ੍ਰਵਾਸੀ ਇਕੱਠੇ ਕਰਾਏ ਕਿਹਨੇ? ਪ੍ਰਸ਼ਾਸਨ ਨੇ ਉੱਥੇ ਖੜ ਕੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੀਆਂ ਸਟੇਜਾਂ ਲੱਗੀਆਂ ਪ੍ਰਵਾਸੀਆਂ ਦੀਆਂ, ਜਿਹੜੇ ਡਾਈਂਗਾਂ ਦੇ ਵਿੱਚ ਕੰਮ ਕਰਦੇ ਮਜ਼ਦੂਰ ਸੀ, ਤੇ ਮਾਹੌਲ ਇਹ ਬਣਾਇਆ ਕਿ ਟਕਰਾਅ ਕਰਾ ਦਿੱਤਾ ਜਾਵੇ। ਉਦੋਂ ਸ਼ਰੇਆਮ ਸਾਨੂੰ ਫੜਿਆ ਗਿਆ, ਸਾਡੇ ਬੰਦਿਆਂ ਨੂੰ ਫੜਿਆ ਗਿਆ, ਉੱਥੇ ਆ ਰਹੇ ਲੋਕਾਂ ਦੇ ਡਾਂਗਾਂ ਮਾਰੀਆਂ ਗਈਆਂ, ਉੱਥੇ ਪਹੁੰਚ ਰਹੀਆਂ ਬੀਬੀਆਂ ਤੱਕ ਨਹੀਂ ਬਖਸ਼ੀਆਂ ਪੁਲਿਸ ਨੇ ਤੇ ਸਰਕਾਰ ਨੇ ਵੀ ਤੁਸੀਂ ਇਹ ਜ਼ਹਿਰ ਬੰਦ ਕਿਵੇਂ ਕਰੋਗੇ।
ਜਿਹੜੀ ਜ਼ਹਿਰ ਜਿਹੜੀ ਜ਼ਹਿਰ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਤੋਂ ਸ਼ੁਰੂ ਹੋ ਕੇ ਅੱਜ ਤੱਕ ਲੋਕਾਂ ਨੂੰ ਮਾਰ ਰਹੀ ਹੈ, ਲੋਕਾਂ ਦੇ ਢਿੱਡ ਜਾ ਰਹੀ ਹੈ, ਲੋਕਾਂ ਦੇ ਜਵਾਕ ਤੱਕ ਖਾ ਗਈ, ਜਿਹੜੀ ਡੈਂਗਾਂ ਦੀ ਜ਼ਹਿਰ, ਉਦੋਂ ਤੁਸੀਂ ਚੁੱਪ ਸੀ ਤੇ ਸਾਡੇ ਖਿਲਾਫ ਸੀ। ਅੱਜ ਜੇ ਉਹੀ ਪਾਣੀ, ਉਹੀ ਕੈਮੀਕਲ, ਉਹੀ ਜ਼ਹਿਰ ਲੋਕਾਂ ਦੇ ਘਰੇ ਵੜ ਗਿਆ ਤਾਂ ਤੁਸੀਂ ਨਾਲ ਦੀ ਨਾਲ ਡੀਸੀ ਲੁਧਿਆਣਾ ਨੇ ਹੁਕਮ ਚਾੜਤਾ ਕਿ ਡੈਂਗਾਂ ਤੁਰਤ ਬੰਦ ਕਰ ਦਿਓ। ਬਾਹ ਤੁਹਾਡੇ ਹੁਣ ਲੋਕ ਮਰਦੇ ਨਹੀਂ ਦਿਖਦੇ, ਘਰਾਂ 'ਚ ਬੜਾ ਪਾਣੀ ਦਿਖ ਗਿਆ। ਹੱਦ ਹੋ ਗਈ। ਘਰਾਂ 'ਚ ਬੜਾ ਪਾਣੀ ਦਿਖਦਾ, ਢਿੱਡਾਂ 'ਚ ਬੜਾ ਪਾਣੀ ਨਹੀਂ ਦਿਖਦਾ। ਜੋ ਢਿੱਡਾਂ 'ਚ ਜ਼ਹਿਰ ਜਾ ਰਹੀ ਹੈ, ਜੋ ਨਸਲਾਂ ਦਾ ਘਾਣ ਹੋ ਰਿਹਾ ਹੈ, ਜੋ ਜੰਮਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਉਹ ਨਹੀਂ ਦਿਖਦਾ ਬਾਈ ਤੁਹਾਨੂੰ। ਇਹ ਦਿਖਦੇ ਆ ਤੁਹਾਨੂੰ, ਆਹ ਦੇਖੋ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਡੀਸੀ ਲੁਧਿਆਣਾ ਨੇ ਹੁਕਮ ਕੀਤਾ ਡੈਂਗਾਂ ਬੰਦ ਕਰਨ ਦਾ, ਹੁਣ ਡੈਂਗਾਂ ਨੂੰ ਖੋਲਣ ਦਾ ਹੁਕਮ ਨਾ ਦੇ ਦਿਓ, ਇਹ ਗਲਤੀ ਨਾ ਕਰ ਲਿਓ, ਕਿਉਂਕਿ ਐਨਜੀਟੀ ਪਹਿਲੇ ਹੀ ਕਹਿ ਚੁੱਕੀ ਇਹਨੂੰ ਫੌਰੀ ਬੰਦ ਕਰੋ। ਇਸ ਤੋਂ ਇਲਾਵਾ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ ਇਹਨੂੰ ਬੰਦ ਕਰੋ। ਅਸੀਂ ਆਰਡਰ ਲੈ ਕੇ ਕਮਿਸ਼ਨਰ ਲੁਧਿਆਣੇ ਕੋਲੇ ਗਏ ਆ, ਡੀਸੀ ਲੁਧਿਆਣੇ ਕੋਲੇ ਗਏ ਆ, ਥਾਣੇ ਦਰਖਾਸਤ ਦਿੱਤੀਆਂ ਵੀ ਇਹ ਲੋਕ ਪਾਣੀਆਂ ਜ਼ਹਿਰਾਂ ਪਾ ਕੇ ਸਾਡੇ ਕਤਲ ਕਰ ਰਹੇ ਨੇ, ਇਹਨਾਂ ਖਿਲਾਫ ਮੁਕੱਦਮੇ ਦਰਜ ਹੋਣ, ਡੈਂਗਾਂ ਬੰਦ ਹੋਣ, ਇਹ ਕਾਰਖਾਨੇ ਬੰਦ ਹੋਣ। ਹੁਣ ਬੰਦ ਨਾ ਕਰਾ ਦਿਓ। ਅਗਲੀ ਗੱਲ ਹੋਰ ਸੁਣ ਲਿਓ, ਆ ਜਿਹੜੇ ਪ੍ਰਵਾਸੀ ਸਾਡੇ ਸਿਰ 'ਚ ਗਲੀਆਂ ਕਰਨ ਲੱਗ ਗਏ ਆ ਕੇ, ਜਦੋਂ ਜਦੋਂ ਬਈ ਇੱਥੇ ਪੰਜਾਬ ਬਣਿਆ ਮਾਹੌਲ, ਜੰਗ ਜਿਹਦਾ ਮਾਹੌਲ ਜਿਹਾ ਬਣਿਆ, ਉਹਨਾਂ ਦਿਨਾਂ ਦੇ ਵਿੱਚ ਵੀ ਟ੍ਰੇਨਾਂ ਫੜ ਫੜ ਚੜ੍ਹ ਗਏ ਸੀਗੇ, ਹੇਠਾਂ ਉੱਤੋਂ ਰੇਲ ਗੱਡੀਆਂ ਭਰੀਆਂ ਜਾਂਦੀਆਂ ਸੀਗੀਆਂ। ਇਹਨੂੰ ਪੰਜਾਬ ਨਾਲ ਕੋਈ ਦਰਦ ਨਹੀਂ। ਮੈਂ ਸਾਡੇ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਖਾਸ ਤੌਰ ਤੇ ਲੁਧਿਆਣੇ ਦੇ ਵਾਸੀਆਂ ਨੂੰ, ਹਿੰਦੂ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਅੱਜ ਹਾਲਾਤ ਦੇਖ ਲਓ, ਨਾ ਇਹ ਪਹਿਲਾਂ ਪੰਜਾਬ ਨਾਲ ਖੜੇ ਆ, ਨਾ ਕੋਈ ਟੈਕਸ ਦਿੰਦੇ ਆ ਇਹ ਪੰਜਾਬ ਨੂੰ, ਪਰ ਪੰਜਾਬ ਦੇ ਜਦੋਂ ਪੰਜਾਬ ਤੇ ਕੋਈ ਮੁਸੀਬਤ ਪੈਂਦੀ ਹੈ ਖੜਦੇ ਪੰਜਾਬੀ ਨੇ। ਅੱਜ ਫੇਰ ਇਹ ਉਹੀ ਲੋਕ ਜਦੋਂ ਮਾੜਾ ਜਿਹਾ ਪਾਣੀ ਦਾ ਮਾਹੌਲ ਬਣਿਆ, ਇਹਨਾਂ ਨੇ ਦੇਖਿਆ ਪਤਾ ਨਹੀਂ ਹੋਰ ਪਾਣੀ ਆਜੂ, ਪੰਜਾਬ ਤਾਂ ਡੁੱਬ ਹੀ ਜਾਊ, ਟ੍ਰੇਨਾਂ ਭਰ ਭਰ ਕੇ ਅੱਜ ਵੀ ਜਾਣੀਆਂ ਸ਼ੁਰੂ ਹੋ ਗਈਆਂ ਇੱਥੋਂ।